ਦਾ ਕਾਰਨ ਹੈ ਕਿ ਬੱਚਿਆਂ ਨੇ ਉਧਰੋਂ ਕੋਈ ਸ਼ਰਾਰਤ ਕੀਤੀ ਹੈ ਜਾਂ ਕੋਈ ਸੁੱਕੀਆਂ ਝਾੜੀਆਂ ਸੀਗੀਆਂ, ਉਧਰੋਂ ਕਿਸੇ ਨੇ ਅੱਗ ਲਗਾਈ ਹੈ ਤੇ ਤਾਂ ਇੱਧਰ ਨੂੰ ਅੱਗ ਸਾਰੀ ਆਈ ਹੈ ਗੱਡੀਆਂ ਨੂੰ।
ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਸੰਦੀਪ ਹੈ ਜੀ, ਮੈਂ ਜਲੰਧਰ ਤੋਂ ਆਇਆ ਤੇ ਅਸੀਂ ਦੋ ਬ੍ਰਦਰ ਆਏ ਸੀ ਦੋ ਗੱਡੀਆਂ ਲੈ ਕੇ। ਇਹ ਵੱਡੇ ਬ੍ਰਦਰ ਦੀ ਗੱਡੀ ਹੈ, ਮੇਰੀ ਗੱਡੀ ਸਾਈਡ ਤੇ ਖੜੀ ਹੈ ਉੱਧਰ। ਤੇ ਅਸੀਂ ਮਤਲਬ ਗੱਡੀ ਲਾਈ ਛਾਵੇਂ ਕਿ ਛਾਂ ਹੈਗੀ, ਚਲੋ ਧੁੱਪ ਦਾ ਟਾਈਮ ਹੈ, ਤੇ ਮੱਥਾ ਟੇਕਣ ਚਲੇ ਗਏ ਤੇ ਅੰਦਰ ਲੰਗਰ ਖਾ ਰਹੇ ਸੀ ਤੇ ਕਿਸੇ ਨੇ ਆ ਕੇ ਦੱਸਿਆ ਕਿ ਟਾਇਰ ਨੂੰ ਅੱਗ ਲੱਗੀ ਵੀ ਹੈ। ਆ ਕੇ ਬਾਲਟੀ ਬੁਲਟੀ ਪਾਣੀ ਲੈ ਕੇ ਆਏ, ਉਹਨੇ ਨੂੰ ਬਹੁਤ ਜ਼ਿਆਦਾ ਅੱਗ ਫੈਲ ਚੁੱਕੀ ਸੀ, ਪਾਣੀ ਨਾਲ ਬਾਲਟੀ ਨਾਲ ਤਾਂ ਰੁਕੀ ਨਹੀਂ।
ਟੈਲੀਫੋਨ 'ਤੇ ਸੂਚਨਾ ਮਿਲੀ ਕਿ ਇੱਥੇ ਡਲਹੌਜ਼ੀ ਰੋਡ ਤੇ ਜਿਹੜੇ ਹੈ, ਡਲਹੌਜ਼ੀ ਰੋਡ ਤੇ ਅੱਗ ਲੱਗੀ ਹੈ। ਸਾਡੀ ਗੱਡੀਆਂ ਮੌਕੇ ਤੇ ਪਹੁੰਚੀਆਂ, ਦੋ ਕਾਰਾਂ ਨੂੰ ਅੱਗ ਲੱਗੀ ਸੀ। ਸਾਡੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਹੈ ਅੱਗ ਤੇ ਕੰਟਰੋਲ ਕੀਤਾ।
ਐਕਚੁਅਲੀ ਇਸ ਵੇਲੇ ਸਾਡੇ ਜਿਹੜੇ ਫਾਇਰ 'ਚ ਗੱਡੀਆਂ, ਚਾਰ ਗੱਡੀਆਂ ਹੈਗੀਆਂ, ਜਿਹੜੀਆਂ ਮੌਕੇ ਤੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਘੱਟ ਤੋਂ ਘੱਟ ਅੱਠ ਅੱਗਾਂ, ਇਸ ਵੇਲੇ ਅੱਠ ਅੱਗਾਂ ਲੱਗ ਚੁੱਕੀਆਂ, ਜਗ੍ਹਾ ਜਗ੍ਹਾ ਗੱਡੀ ਜਾ ਰਹੀ ਹੈ। ਸਾਡਾ ਰਜਿਸਟਰ ਉੱਥੇ ਲਾਲ ਪੈਨ ਨਾਲ ਭਰਿਆ ਪਿਆ, ਸੁਜਾਨਪੁਰ, ਮਾਧੋਪੁਰ, ਬਸਰੋਲੀ, ਇਹ ਪਿੰਡਾਂ 'ਚ ਖੇਤਾਂ ਨੂੰ ਅੱਗ ਲੱਗ ਰਹੀ ਹੈ, ਗੱਡੀ ਬਾਹਰ ਬਾਹਰ ਅਪ ਡਾਊਨ ਹੋ ਰਹੀ ਹੈ। ਸਵੇਰ ਦੀ ਗੱਡੀਆਂ ਬਾਹਰ ਚੱਲੀ ਪਈਆਂ, ਹੁਣ ਜਸਟ ਹਲੇ ਦੂਜੀ ਗੱਡੀ ਇੱਥੇ ਪੁੱਜੀ ਹੈ, ਦੁਬਾਰਾ ਫਿਰ ਫੋਨ ਆ ਗਿਆ, ਮੀਰਥਲ ਲਾਗੇ ਅੱਗ ਲੱਗ ਗਈ ਹੈ, ਗੱਡੀ ਉੱਧਰ ਰਵਾਨਾ ਕਰਤੀ ਹੈ। ਇਸ ਲਈ ਥੋੜੀ ਆਉਣ 'ਚ ਦਿੱਕਤ ਹੋ ਰਹੀ ਹੈ, ਕਿਉਂਕਿ ਗੱਡੀਆਂ ਸਾਡੀਆਂ ਚਾਰੇ ਹੀ ਗੱਡੀਆਂ ਪੰਜ ਛੇ ਦਿਨਾਂ ਦੀਆਂ ਅੱਗ ਫਾਇਰ ਕਲਾ ਤੇ ਜਾ ਰਹੀਆਂ ਹਨ।
ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਸੰਦੀਪ ਹੈ ਜੀ, ਮੈਂ ਜਲੰਧਰ ਤੋਂ ਆਇਆ ਤੇ ਅਸੀਂ ਦੋ ਬ੍ਰਦਰ ਆਏ ਸੀ ਦੋ ਗੱਡੀਆਂ ਲੈ ਕੇ। ਇਹ ਵੱਡੇ ਬ੍ਰਦਰ ਦੀ ਗੱਡੀ ਹੈ, ਮੇਰੀ ਗੱਡੀ ਸਾਈਡ ਤੇ ਖੜੀ ਹੈ ਉੱਧਰ। ਤੇ ਅਸੀਂ ਮਤਲਬ ਗੱਡੀ ਲਾਈ ਛਾਵੇਂ ਕਿ ਛਾਂ ਹੈਗੀ, ਚਲੋ ਧੁੱਪ ਦਾ ਟਾਈਮ ਹੈ, ਤੇ ਮੱਥਾ ਟੇਕਣ ਚਲੇ ਗਏ ਤੇ ਅੰਦਰ ਲੰਗਰ ਖਾ ਰਹੇ ਸੀ ਤੇ ਕਿਸੇ ਨੇ ਆ ਕੇ ਦੱਸਿਆ ਕਿ ਟਾਇਰ ਨੂੰ ਅੱਗ ਲੱਗੀ ਵੀ ਹੈ। ਆ ਕੇ ਬਾਲਟੀ ਬੁਲਟੀ ਪਾਣੀ ਲੈ ਕੇ ਆਏ, ਉਹਨੇ ਨੂੰ ਬਹੁਤ ਜ਼ਿਆਦਾ ਅੱਗ ਫੈਲ ਚੁੱਕੀ ਸੀ, ਪਾਣੀ ਨਾਲ ਬਾਲਟੀ ਨਾਲ ਤਾਂ ਰੁਕੀ ਨਹੀਂ।
ਕਿਹੜੀ ਗੱਡੀ ਸੀ ਤੇ ਟੱਕਰੀ ਸੀ?
ਐਲਟਰੋਜ਼ ਹੈ, ਮਤਲਬ ਇਹ 1.5 ਕੁ ਸਾਲ, 2 ਸਾਲ ਹੋਇਆ ਜੀ।
ਤੇ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ, ਫਾਇਰ ਬ੍ਰਿਗੇਡ ਕਿੰਨੀ ਦੇਰ ਤੱਕ ਪਹੁੰਚੀ ਇੱਥੇ?
ਫਾਇਰ ਬ੍ਰਿਗੇਡ ਮੈਨੂੰ ਲੱਗਦਾ ਅੱਗ ਪੂਰੀ ਤਰ੍ਹਾਂ ਫੜ ਚੁੱਕੀ ਸੀ ਗੱਡੀ, ਪੂਰੀ ਅੱਗ ਲੱਗ ਚੁੱਕੀ ਸੀ, ਉਸ ਤੋਂ ਬਾਅਦ ਆਈ ਹੈ।
ਤੇ ਹੁਣ ਕਿਵੇਂ ਦੇ ਹਾਲਾਤ ਨੇ ਇੱਥੇ?
ਹਾਲਾਤ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਕਿ ਸਭ ਕੁਝ ਖਤਮ ਹੋ ਚੁੱਕਿਆ ਹੈ।
ਮੇਰਾ ਨਾਮ ਜੀ ਵਿਕਾਸ ਹੈਗਾ ਜੀ, ਮੈਂ ਪਠਾਨਕੋਟ ਤੋਂ ਢਾਂਗੂ ਰੋਡ ਤੋਂ ਨੀਅਰ ਡਾਕਟਰ ਸੋਮਦਾਸ ਸ਼ਰਮਾ ਦੇ ਗਲੀ 'ਚ ਹੀ ਰਹਿਣਾ।
ਅੱਜ ਇੱਥੇ ਕਿੱਥੇ ਆਏ ਸੀ ਤੁਸੀਂ ਗੱਡੀ ਲੈ ਕੇ ਆਪਣੀ, ਕਿਹੜੀ?
ਇੱਥੇ ਮੇਰੀ ਵੈਗਨਾਰ ਗੱਡੀ ਹੈ, 1414 ਨੰਬਰ ਹੈ, ਹਿਮਾਚਲ ਨੰਬਰ। ਤੇ ਮੈਂ ਇੱਥੇ ਥੋੜਾ ਕੰਮ ਆਇਆ ਸੀਗਾ, ਥੋੜਾ ਜਿਹਾ ਦੇਖਿਆ ਸੀਗਾ ਕਿ ਮਤਲਬ ਧੁੱਪ ਨਹੀਂ ਪੈ ਰਹੀ, ਸਾਈਡ ਤੇ ਲਗਾਈ ਸੀ ਗੱਡੀ।
ਹੁਣੇ ਜਸਟ ਮੈਂ ਦੇਖਿਆ ਕਿ 10 ਮਿੰਟ ਆਇਆ ਤੇ ਮੈਨੂੰ ਦੇਖਿਆ ਕਿ ਗੱਡੀ ਨੂੰ ਪੂਰੀ ਅੱਗ ਲੱਗ ਚੁੱਕੀ ਹੈ। ਗੱਡੀ ਪੂਰੀ ਟੋਟਲ ਲਾਸ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ।
ਤੁਹਾਡੀ ਗੱਡੀ ਨਾਲ ਹੋਰ ਕਿੰਨੀਆਂ ਗੱਡੀਆਂ ਖੜੀਆਂ ਇੱਥੇ?
ਇਹ ਇੱਥੇ ਇੱਕ ਗੱਡੀ ਹੋਰ ਸੀਗੀ, ਉਹ ਸ਼ਾਇਦ ਇਹਨਾਂ ਦੇ ਅਰੋੜਿਆਂ ਦੇ ਕੋਈ ਆਏ ਆ, ਕੋਈ ਮੱਥਾ ਟੇਕਣ ਆਏ ਸੀਗੇ। ਇੱਕ ਗੱਡੀ ਉਹਨਾਂ ਦੀ ਹੈ।
ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਹੁਣ ਫਾਇਰ ਬ੍ਰਿਗੇਡ ਦੀ?
ਮੈਨੂੰ ਮਿਨੀਮਮ ਮਿਨੀਮਮ 20 ਕੁ ਮਿੰਟ ਹੋ ਗਏ ਆ। 20 ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਤੇ ਮੈਂ ਕਹਿੰਦੀ ਤੇ ਹੁਣ ਜਸਟ ਸ਼ਾਇਦ ਆ ਰਹੀ ਹੈ, ਫਾਇਰ ਬ੍ਰਿਗੇਡ ਆ ਰਹੀ ਹੈ ਤੇ ਗੱਡੀ ਤੇ ਟੋਟਲ ਲਾਸ ਹੋ ਗਈ ਹੁਣ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਿਆ ਤੁਹਾਨੂੰ?
ਅੱਗ ਲੱਗਣ ਦਾ ਕਾਰਨ ਹੈ ਕਿ ਬੱਚਿਆਂ ਨੇ ਉਧਰੋਂ ਕੋਈ ਸ਼ਰਾਰਤ ਕੀਤੀ ਹੈ ਜਾਂ ਕੋਈ ਸੁੱਕੀਆਂ ਝਾੜੀਆਂ ਸੀਗੀਆਂ, ਉਧਰੋਂ ਕਿਸੇ ਨੇ ਅੱਗ ਲਗਾਈ ਹੈ ਤੇ ਤਾਂ ਇੱਧਰ ਨੂੰ ਅੱਗ ਸਾਰੀ ਆਈ ਹੈ ਗੱਡੀਆਂ ਨੂੰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਕੋਈ ਮੰਗ?
ਹਾਂਜੀ?
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਦੱਸੋ ਹੁਣ ਕੀ ਕਰ ਸਕਦਾ ਹੈ? ਸਾਡੀ ਤੇ ਗੱਡੀ ਲਾਸ ਹੋ ਗਈ ਜੀ, ਸਾਡਾ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ। ਚਲੋ ਠੀਕ ਹੈ ਜੀ।
ਸਾਹਿਲ ਹੈ ਜੀ।
ਕੀ ਮਾਮਲਾ ਸੀਗਾ ਭਾਜੀ?
ਸਾਨੂੰ ਟੈਲੀਫੋਨ 'ਤੇ ਸੂਚਨਾ ਮਿਲੀ ਕਿ ਇੱਥੇ ਡਲਹੌਜ਼ੀ ਰੋਡ ਤੇ ਜਿਹੜੇ ਹੈ, ਡਲਹੌਜ਼ੀ ਰੋਡ ਤੇ ਅੱਗ ਲੱਗੀ ਹੈ। ਸਾਡੀ ਗੱਡੀਆਂ ਮੌਕੇ ਤੇ ਪਹੁੰਚੀਆਂ, ਦੋ ਕਾਰਾਂ ਨੂੰ ਅੱਗ ਲੱਗੀ ਸੀ ਜੀ। ਸਾਡੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਆ ਅੱਗ ਤੇ ਕੰਟਰੋਲ ਕੀਤਾ।
ਅੱਗ ਲੱਗਣ ਦਾ ਕਾਰਨ ਕੀ?
ਅੱਗ ਲੱਗਣ ਦਾ ਕਾਰਨ ਸੀ ਪਿੱਛੇ ਜੀ ਕੂੜਾ ਕਰਕਟ ਸੀ, ਉੱਥੇ ਕਿਸੇ ਨੇ ਅੱਗ ਲਗਾਈ ਹੈ। ਹਵਾ ਤੇਜ਼ ਹੋਣ ਕਰਕੇ ਅੱਗ ਨੇ ਜਿਹੜਾ ਇੱਥੇ ਜਿਹੜੀ ਆ ਗੱਡੀਆਂ ਨੇ ਅੱਗ ਪਕੜ ਲਈ ਹੈ।
ਫਾਇਰ ਬ੍ਰਿਗੇਡ ਕਹਿੰਦੇ ਲੇਟ ਵੀ ਆਈ ਹੈ।
ਨਹੀਂ ਸਰ, ਲੇਟ ਨਹੀਂ ਆਈ ਹੈ। ਸ਼ਹਿਰ ਦੇ ਵਿੱਚ ਟ੍ਰੈਫਿਕ ਹੈ ਜੋ, ਕਿਉਂਕਿ ਅੱਗ ਬਹੁਤ ਤੇਜ਼ ਸੀ, ਲਾਗੇ ਸੀ, ਲਾਗੇ ਕੂੜਾ ਕਰਕਟ ਬਹੁਤ ਪਿਆ ਸੀ, ਜਿਹਦੇ ਕਰਕੇ ਅੱਗ ਨੇ ਇਹਨਾਂ ਨੂੰ, ਹਵਾ ਬਹੁਤ ਤੇਜ਼ ਚੱਲ ਰਹੀ ਸੀ, ਜਿਹਦੇ ਕਰਕੇ ਟਾਈਮ ਨਹੀਂ ਲੱਗਿਆ। ਫਟਾਫਟ ਨਾਲ ਅਸੀਂ ਪਹੁੰਚ ਗਏ ਹਾਂ ਤੇ ਬਲਾਸਟ ਹੋਣ ਤੋਂ ਬਚ ਗਏ ਜੀ।
ਸਾਨੂੰ ਟੈਲੀਫੋਨ ਆਇਆ ਜਿਲੇ ਆਫਿਸ ਕਿ ਇੱਦਾਂ ਕਚਹਿਰੀ ਦੇ ਲਾਗੇ ਅੱਗ ਲੱਗੀ ਹੈ। ਉਸ ਵੇਲੇ ਅਸੀਂ ਗੱਡੀ ਆਪਣੀ ਉਸ ਤੋਂ ਪਾਰਕ ਕਰਤੀ ਸਟਾਫ ਸਮੇਤ, ਤੇ ਮਿਸ਼ਨ ਰੋਡ ਫਾਇਰ ਬ੍ਰਿਗੇਡ ਵੀ ਅਸੀਂ ਦੂਸਰੀ ਗੱਡੀ ਵੀ ਅਲਾਊਡ ਕਰਤੀ ਸੀ ਤੇ ਦੋਨੇ ਗੱਡੀਆਂ ਮੌਕੇ ਤੇ ਪੁੱਜਦੀਆਂ ਤੇ ਅੱਗ ਤੇ ਕੰਟਰੋਲ ਪਾ ਦਿੱਤਾ ਗਿਆ। ਜੋ ਗੱਡੀ ਸੀ ਉਹ ਸੜ ਗਈਆਂ, ਲੇਕਿਨ ਫਿਰ ਅੱਗੇ ਵਧਣ ਤੋਂ ਰੋਕ ਦਿੱਤੀ ਗਈ ਹੈ, ਕੋਈ ਇਹਦਾ ਰੋਕ ਕਰ ਦਿੱਤਾ ਗਿਆ।
ਜਿਹੜੇ ਮੌਜੂਦਾ ਲੋਕ, ਉਹਨਾਂ ਦਾ ਕਹਿਣਾ ਕਿ 20 ਤੋਂ 25 ਮਿੰਟ ਹੋ ਗਏ ਫੋਨ ਕੀਤਿਆਂ, ਪਰ ਆਉਣ 'ਚ ਬੜਾ ਸਮਾਂ ਲੱਗ ਗਿਆ।
ਐਕਚੁਅਲੀ ਇਸ ਵੇਲੇ ਸਾਡੇ ਜਿਹੜੇ ਫਾਇਰ 'ਚ ਗੱਡੀਆਂ, ਚਾਰ ਗੱਡੀਆਂ ਹੈਗੀਆਂ, ਜਿਹੜੀਆਂ ਮੌਕੇ ਤੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਘੱਟ ਤੋਂ ਘੱਟ ਅੱਠ ਅੱਗਾਂ, ਇਸ ਵੇਲੇ ਅੱਠ ਅੱਗਾਂ ਲੱਗ ਚੁੱਕੀਆਂ, ਜਗ੍ਹਾ ਜਗ੍ਹਾ ਗੱਡੀ ਜਾ ਰਹੀ ਹੈ। ਸਾਡਾ ਰਜਿਸਟਰ ਉੱਥੇ ਲਾਲ ਪੈਨ ਨਾਲ ਭਰਿਆ ਪਿਆ, ਸੁਜਾਨਪੁਰ, ਮਾਧੋਪੁਰ, ਬਸਰੋਲੀ, ਇਹ ਪਿੰਡਾਂ 'ਚ ਖੇਤਾਂ ਨੂੰ ਅੱਗ ਲੱਗ ਰਹੀ ਹੈ, ਗੱਡੀ ਬਾਹਰ ਬਾਹਰ ਅਪ ਡਾਊਨ ਹੋ ਰਹੀ ਹੈ। ਸਵੇਰ ਦੀ ਗੱਡੀਆਂ ਬਾਹਰ ਚੱਲੀ ਦੀਆਂ, ਹੁਣ ਜਸਟ ਹਲੇ ਦੂਜੀ ਗੱਡੀ ਇੱਥੇ ਪੁੱਜੀ ਹੈ, ਦੁਬਾਰਾ ਫਿਰ ਫੋਨ ਆ ਗਿਆ, ਮੀਰਥਲ ਲਾਗੇ ਅੱਗ ਲੱਗ ਗਈ ਹੈ, ਗੱਡੀ ਉੱਧਰ ਰਵਾਨਾ ਕਰਤੀ ਹੈ। ਇਸ ਲਈ ਥੋੜੀ ਆਉਣ 'ਚ ਦਿੱਕਤ ਹੋ ਰਹੀ ਹੈ, ਕਿਉਂਕਿ ਗੱਡੀਆਂ ਸਾਡੀਆਂ ਚਾਰੋਂ ਹੀ ਗੱਡੀਆਂ 5-6 ਦਿਨਾਂ ਦੀਆਂ ਅੱਗ ਫਾਇਰ ਕਾਲਾਂ ਤੇ ਜਾ ਰਹੀਆਂ ਹਨ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.